ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ।
ਹਲਕਾ ਟਾਂਡੇ ਦੀ ਸਮੁੱਚੀ ਲੀਡਰਸ਼ਿਪ ਦਾ, ਸਾਡੀ ਸਿਰਮੌਰ ਜਥੇਬੰਦੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਦਾ, ਤੁਸੀਂ ਸਾਰਿਆਂ ਨੇ ਆਪਣਾ ਟਾਈਮ ਕੱਢ ਕੇ ਔਰ ਆਪੋ ਆਪਣੇ ਵਿਚਾਰ ਰੱਖ ਕੇ ਇਹ ਵਿਸ਼ਵਾਸ ਦਵਾਇਆ ਕਿ ਇਸ ਵਾਰੀ ਜੋ ਪਾਰਲੀਮੈਂਟ ਦੀ ਸੀਟ ਆ, ਜਿਹੜੀ ਬੜੇ ਲੰਬੇ ਅਰਸੇ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੀ ਆ, ਉਹਨੂੰ ਜਿੱਤਣ ਵਾਸਤੇ ਤੁਸੀਂ ਆਪੋ ਆਪਣੇ ਬੂਥ ਤੇ ਕੰਮ ਕਰਕੇ ਆਪੋ ਆਪਣਾ ਬੂਥ ਜਿਤਾਓਗੇ। ਮੈਂ ਇਸ ਗੱਲ ਲਈ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਬਹੁਤ ਲੰਬਾ ਚੌੜਾ ਲੈਕਚਰ ਕਰਾਂ ਜਾਂ ਕਿਸੇ ਪਾਰਟੀਆਂ ਦੇ ਖਿਲਾਫ ਬੋਲਾਂ, ਅੱਜ ਕਹਿਣ ਨੂੰ ਬਹੁਤ ਕੁਛ ਆ, ਕਿਉਂਕਿ ਅਸਲ ਵਿੱਚ ਸਾਡੀ ਲੜਾਈ ਦੋ ਸਰਕਾਰਾਂ ਦੇ ਨਾਲ ਆ, ਸੂਬੇ ਦੀ ਸਰਕਾਰ ਤੇ ਦੇਸ਼ ਦੀ ਸਰਕਾਰ। ਸਰਕਾਰਾਂ ਕੋਲ ਬੜੇ ਹੱਥ ਕੰਡੇ ਹੁੰਦੇ ਆ। ਆਪਾਂ ਫਿਰ ਵੀ ਜਿਹੜਾ ਜਜ਼ਬਾ, ਜਿਹੜਾ ਜੋਸ਼ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਆ, ਉਹਨਾਂ ਪਾਰਟੀਆਂ ਕੋਲ ਨਹੀਂ। ਇਸ ਕਰਕੇ ਆਪਾਂ ਨੂੰ ਸਰਕਾਰਾਂ ਲੜਾਈਆਂ ਪਹਿਲਾਂ ਵੀ ਲੜੀਆਂ, ਹੁਣ ਵੀ ਲੜਨੀਆਂ, ਪਰ ਜੋ ਇਹਦਾ ਅੱਜ ਦਾ ਮਾਹੌਲ ਆ ਪੰਜਾਬ ਦਾ, ਇਹ ਬੜਾ ਸਾਜ਼ਗਾਰ ਬਣ ਗਿਆ। ਸਾਜ਼ਗਾਰ ਮੈਂ ਇਸ ਕਰਕੇ ਕਹਿ ਰਿਹਾ ਕਿ ਜਿਸ ਪਾਰਟੀ ਨਾਲ ਸਾਨੂੰ ਰੋਜ਼ ਉਲਾਂਭੇ ਮਿਲਦੇ ਸੀ, ਤੁਸੀਂ ਆਰ ਐਸ ਐਸ ਨਾਲ ਸੰਧੀ ਕਰ ਲਈ, ਤੁਸੀਂ ਉਹਨਾਂ ਨਾਲ ਸਮਝੌਤਾ ਕਰ ਲਿਆ, ਅੱਜ ਸ਼੍ਰੋਮਣੀ ਅਕਾਲੀ ਦਲ ਉਹ ਤੋਂ ਅੱਡ ਹੋ ਕੇ ਇਕੱਲਾ ਪੰਥਕ ਏਜੰਡਿਆਂ ਨੂੰ ਲੈ ਕੇ ਖੜ੍ਹ ਗਿਆ। ਦੂਸਰੀ ਸੂਬੇ ਦੀ ਸਰਕਾਰ, ਜਿਹਦਾ ਮੁੱਖ ਮੰਤਰੀ ਪੰਜਾਬ ਦੀ, ਤੁਹਾਡੀ ਕਿਸਾਨਾਂ ਦੀ, ਮੁਲਾਜ਼ਮਾਂ ਦੀ ਪਰਵਾਹ ਨਾ ਕਰਦਾ ਹੋਇਆ ਅੱਜ ਇੱਕ ਬੰਦੇ ਦੀ ਖਾਤਰ, ਉਹਦਾ ਜਿਹੜਾ ਬੌਸ ਵਾ ਕੇਜਰੀਵਾਲ, ਉਹਦੀ ਖਾਤਰ ਸਾਰਾ ਪੰਜਾਬ ਲੁਟਾਈ ਜਾ ਰਿਹਾ। ਚਾਹੇ ਸਾਡੇ ਜਹਾਜ਼ ਦੀ ਸਰਵਿਸ ਹੋਵੇ, ਹੈਲੀਕਾਪਟਰ ਹੋਵੇ, ਚਾਹੇ ਐਡਵਰਟਾਈਜ਼ਮੈਂਟ ਦੀ ਗੱਲ ਹੋਵੇ, ਸਾਰਾ ਪੈਸਾ ਜਿਹੜਾ ਉਹ ਪੰਜਾਬ ਦੀ ਡਿਵੈਲਪਮੈਂਟ ਤੇ ਨਹੀਂ ਲੱਗ ਰਿਹਾ, ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਪਰ ਪੰਜਾਬ ਦੇ ਵਿੱਚ ਬੈਠ ਕੇ ਸਾਰੇ ਹਿੰਦੁਸਤਾਨ ਦੇ ਵਿੱਚ ਐਡਾਂ ਜਿਹੜੀਆਂ ਉਹ ਚੱਲ ਰਹੀਆਂ, ਜਿਹੜੀਆਂ ਤਨਖਾਹਾਂ ਪੰਜਾਬ ਚੋਂ ਜਾ ਰਹੀਆਂ।
ਪੱਚੀ ਸੌ ਕਰੋੜ ਦਾ ਕਰਜ਼ਾ ਅੱਜ ਲੈ ਲਿਆ, ਪੱਚੀ ਸੌ ਕਰੋੜ ਦਾ ਕਰਜ਼ਾ।
ਮੈਨੂੰ ਬਹੁਤ ਸਾਰੇ ਸਾਡੇ ਮੁਲਾਜ਼ਮ ਆ, ਸਾਡੇ ਸਾਡੇ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਤਨਖਾਹਾਂ ਇਸ ਮਹੀਨੇ ਦੀਆਂ ਵੀਹ ਤਰੀਕ ਤੱਕ ਨਹੀਂ ਮਿਲੀਆਂ। ਤੇ ਤੁਸੀਂ ਹਿਸਾਬ ਲਾ ਲਓ ਕਿ ਪੱਚੀ ਸੌ ਕਰੋੜ ਰੁਪਈਆ ਪਰਸੋਂ ਹੋਰ ਕਰਜ਼ਾ ਚੱਕ ਲਿਆ। ਜਿਹੜੀ ਸਰਕਾਰ ਤਨਖਾਹਾਂ ਦੇਣ ਵਾਸਤੇ ਕਰਜ਼ੇ ਚੁੱਕੇ, ਉਹ ਵਿਕਾਸ ਕੀ ਕਰ ਸਕਦੀ ਹੈ?
ਔਰ ਬੜੀ ਹੈਰਾਨਗੀ ਦੀ ਗੱਲ ਵਾ, ਜਥੇਦਾਰ ਹੁਣੀ ਗੱਲ ਕੀਤੀ ਆਪਣੇ ਸਿੱਖੀ ਦੀ, ਪੰਥਕ ਏਜੰਡੇ ਦੀ। ਤੁਸੀਂ ਹੈਰਾਨ ਹੋਵੋਗੇ ਕਿ ਪੰਜਾਬ ਦਾ ਮੁੱਖ ਮੰਤਰੀ, ਜਿਹੜਾ ਪੰਜਾਬ ਸਿੱਖਾਂ ਦਾ ਸੂਬਾ ਆਪਾਂ ਕਹਿੰਦੇ ਆ, ਜਿੱਥੇ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ, ਉੱਥੋਂ ਦਾ ਮੁੱਖ ਮੰਤਰੀ ਦਿੱਲੀ ਤਿਹਾੜ ਜੇਲ੍ਹ ਦੇ ਬਾਹਰ ਰੋਂਦਾ ਹੋਵੇ, ਅਥਰੂ ਬਹਾਉਂਦਾ ਹੋਵੇ, ਕਿਸ ਗੱਲ ਲਈ? ਕਿ ਕੇਜਰੀਵਾਲ ਨੂੰ ਅੰਦਰ ਚੰਗੀਆਂ ਸਹੂਲਤਾਂ ਨਹੀਂ ਮਿਲ ਰਹੀਆਂ। ਉੱਥੇ ਭੂਆ ਦੇ ਗਿਆ ਸੀ ਕੇਜਰੀਵਾਲ। ਜਿਹੜਾ ਬੰਦਾ ਐਡਾ ਬੜਾ ਘੁਟਾਲਾ ਕਰਕੇ ਗਿਆ, ਉਹਨੂੰ ਕਹਿ ਰਿਹਾ ਉਹਨੂੰ ਸਹੂਲਤਾਂ ਨਹੀਂ ਮਿਲ ਰਹੀਆਂ, ਪੱਤਰ ਪ੍ਰੈਸ ਵਾਲੇ ਸਾਹਮਣੇ ਰੋਣ ਲੱਗਾ। ਇਹ ਤੋਂ ਮਾੜੀ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਆ ਸਾਡੇ ਸੂਬੇ ਦੇ ਮੁਖੀ ਵਾਸਤੇ? ਔਰ ਵੀਰੋ, ਉਹਦੇ ਕਿਰਦਾਰ ਬਾਰੇ ਮੈਂ ਬਹੁਤਾ ਕੁਝ ਨਹੀਂ ਕਹਿਣਾ, ਪਰ ਇੱਕ ਮੈਂ ਸਾਰੇ ਆਪਣੇ ਜਥੇਦਾਰ ਸਾਹਿਬਾਨ ਨੂੰ ਬੇਨਤੀ ਕਰਨੀ ਚਾਹੁੰਦਾ। ਸਾਡੇ ਤੇ ਬਹੁਤ ਵੱਡਾ ਹਮਲਾ ਹੋਇਆ, ਉਹ ਹਮਲਾ ਅਸੀਂ ਸਮਝ ਨਹੀਂ ਸਕੇ। ਵਿਧਾਨ ਸਭਾ ਹਲਕਾ ਟਾਂਡੇ ਦੇ ਵਿੱਚ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਵਰਕਰ ਸਾਹਿਬਾਨ ਨੇ, ਉਹਨਾਂ ਦੀ ਇਕੱਤਰਤਾ ਸਾਡੇ ਹਲਕੇ ਦੇ ਇੰਚਾਰਜ ਰਸੂਲਪੁਰ ਸਾਹਿਬ ਦੇ ਘਰ ਵਿੱਚ ਹੋਈ ਆ। ਬਹੁਤ ਖੁਸ਼ੀ ਹੈ ਕਿ ਸਾਰੇ ਹਲਕੇ ਦੇ ਵਿੱਚੋਂ ਸਾਡੇ ਜਿਹੜੇ ਸਮੁੱਚੇ ਅਕਾਲੀ ਦਲ ਦੇ ਨਿਰੋਲ ਜਿਹੜੇ ਵਰਕਰ ਆ, ਪੁਰਾਣੇ ਜਥੇਦਾਰ ਆ, ਉਹ ਇਕੱਤਰ ਹੋਏ ਆ। ਸਾਰਿਆਂ ਨੇ ਇਕਜੁੱਟਤਾ ਦੇ ਨਾਲ ਇਸ ਵਾਰੀ ਇਸ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਕੇ ਇਹ ਸੀਟ ਜਿਤਾਉਣ ਦਾ ਵਾਅਦਾ ਕੀਤਾ। ਮੈਂ ਆਪਣੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪੂਰਨ ਆਸ ਹੈ ਕਿ ਸਾਰੇ ਹੀ ਪੰਜਾਬ ਦੇ ਅੰਦਰ ਅੱਜ ਲੋਕਾਂ ਦੇ ਵਿੱਚ ਇੱਕ ਵੱਡਾ ਉਤਸ਼ਾਹ ਆ ਕਿ ਮੌਜੂਦਾ ਸਰਕਾਰ ਜਿਹਨੇ ਝੂਠੇ ਲਾਰੇ ਲਾ ਕੇ ਵੋਟਾਂ ਲਈਆਂ ਸੀ, ਅੱਜ ਉਹ ਸਾਰੀਆਂ ਗੱਲਾਂ ਤੋਂ ਮੁੱਕਰ ਗਈ ਆ। ਔਰ ਸੈਂਟਰ ਦੀ ਸਰਕਾਰ ਜਿਹਨੇ ਸਾਡੇ ਧਰਮ ਦੇ ਵਿੱਚ ਦਖਲਅੰਦਾਜ਼ੀਆਂ ਕੀਤੀਆਂ ਔਰ ਸਾਡੇ ਕਿਸਾਨਾਂ ਦੇ ਜਿਹੜੇ ਲਈ ਮਾੜੇ ਕਾਨੂੰਨ ਬਣਾਏ, ਉਹਨਾਂ ਤੋਂ ਵੀ ਲੋਕ ਖਫਾ ਆ। ਤੇ ਇੱਕੋ ਇੱਕ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਜਿਹੜੀ ਪੰਜਾਬ ਦੀ ਤਰਜਮਾਨੀ ਕਰਦੀ ਆ। ਅੱਜ ਲੋਕ ਉਹਦੇ ਨਾਲ ਖੜੇ ਆ। ਬਹੁਤ ਬਹੁਤ ਧੰਨਵਾਦ।